ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਅੱਗੇ ਬੇਨਤੀ ਹੈ ਜੀ, ਇਹ ਵੀਡੀਓ ਭਗਵੰਤ ਮਾਨ ਤੱਕ ਵੀ ਪਹੁੰਚਾਈ ਜਾਵੇ ਜੀ। ਭਗਵੰਤ ਮਾਨ ਜੀ, ਤੇਰੇ ਅੱਗੇ ਬੇਨਤੀ ਹੈ ਕਿ ਸਾਡੇ ਪਾਣੀ ਨਹੀਂ ਆ ਰਿਹਾ ਘਰੇ, ਡਰੰਮ ਵੀ ਖਾਲੀ ਪਏ ਆ, ਚੈੱਕ ਕਰ ਲਓ ਭਲਾ ਆ ਕੇ ਹੁਣੇ ਇਸ ਵਕਤ। ਅੱਜ 15-20 ਦਿਨ ਹੋ ਗਏ ਆ, ਸਾਡੇ ਪਾਣੀ ਕੁਛ ਨਹੀਂ ਆਉਂਦਾ। ਹੈਂਡੀਕੈਪਟ ਬੰਦੇ ਆ ਜੀ, ਸਾਨੂੰ ਆਟੋ ਤੇ ਪਾਣੀ ਵਾਟਰ ਵਰਕਸ ਤੋਂ, ਨਲਕੇ ਤੋਂ ਭਰ ਕੇ ਲਿਆਉਣਾ ਪੈਂਦਾ। ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਸਾਡੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਤੇ ਆਹ ਵੇਖੋ ਜੀ, ਚਾਰ ਘੱਟੋ ਘੱਟ ਆਂਢ ਗੁਆਂਢ ਵੀ ਬਹੁਤ ਕਿੱਸਾ ਦੁਖੀ ਆ ਪਾਣੀ ਤੋਂ। ਵੇਖੋ ਆਂਢ ਗੁਆਂਢ, ਉਹ ਵੇਲੇ ਪੈਪ ਫੜੀ ਵੱਧ ਦਿਖਾ ਦੇ ਸਾ ਦੇਖਿਆ ਤਾਂ ਵੇਖੋ, ਸਾਰੇ ਦੁਖੀ ਆ ਪਾਣੀ ਤੋਂ। ਕਿਰਪਾ ਕਰਕੇ ਸਾਡੇ ਪਾਣੀ ਪ੍ਰਬੰਧ ਕੀਤਾ ਜਾਵੇ। ਦੋਨੇ ਜੀ ਹੈਂਡੀਕੈਪਟ ਆ, ਅਸੀਂ ਤਾਂ ਆਟੋ ਤੇ ਪਾਣੀ ਲਿਆਉਂਦੇ ਆ ਜੀ। ਇੰਨੀ ਬੇਨਤੀ ਮਨਜ਼ੂਰ ਕਰਿਓ, ਇਹ ਬੇਨਤੀ ਭਗਵੰਤ ਮਾਨ ਤੱਕ ਪਹੁੰਚਾ ਦਿਓ ਜੀ ਕਿ ਸਾਡੇ ਪਾਣੀ ਜਮਾਂ ਨਹੀਂ ਆਉਂਦਾ, 15 ਦਿਨ ਹੋ ਗਏ ਆ। ਔਰ ਵੋਟਾਂ ਲੈਣ ਪਰਸੋਂ ਫਿਰਦੇ ਸੀ, ਪਰ ਸਾਡੀ ਕਿਸੇ ਨੇ ਸੁਣੀ ਨਹੀਂ। ਵੋਟ ਵਾਲੇ ਮਗਰ ਵੋਟਾਂ ਮੰਗਣ ਗਿਆ, 40 ਵੋਟਾਂ, ਆਹ ਦੇਖੋ 40 ਘਰ ਆ, 40 ਵੋਟਾਂ। ਆਹ ਵੇਖੋ ਜੀ, ਵੋਟਾਂ ਬਹੁਤ ਆ ਜੀ। ਜੇ ਤੁਸੀਂ ਬੇਨਤੀ ਸੁਣ ਲਓ ਤਾਂ ਇਹ ਵੋਟ ਉਹਨੂੰ ਮਿਲਣੀ ਆ ਜੀ ਜਿਹੜਾ ਸਾਡਾ ਪਾਣੀ ਦਾ ਪ੍ਰਬੰਧ ਕਰੂਗਾ। ਠੀਕ ਆ ਜੀ, ਜਿਹੜਾ।
ਆ ਗਿਆ, ਆ ਗਿਆ, ਆ ਗਿਆ।